ਹੇ ਅਕਾਲ ਪੁਰਖ ਵਾਹਿਗੁਰੂ, ਸਰਬ ਦੇ ਸਹਾਈ, ਸਰਬ ਦੇ ਰਖਵਾਲੇ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ। ਅੱਜ ਦੇ ਪਵਿੱਤਰ ਦਿਵਸ ਸਾਹਿਬ ਕਮਾਲ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਵਸ ਤੇ ਅਸੀਂ ਸੰਗਤ ਮਿਲ ਕੇ ਸਤਕਾਰ ਸਹਿਤ ਅਰਦਾਸ ਕਰਦੇ ਹਾਂ। ਹੇ ਬਾਬਾ ਦੀਪ ਸਿੰਘ ਜੀ, ਤੁਸੀਂ ਖਾਲਸੇ ਦੀ ਰੂਹ ਵਿੱਚ ਹੌਸਲਾ, ਨਿਡਰਤਾ ਤੇ ਅਟਲ ਭਗਤੀ ਭਰ ਦਿੱਤੀ। ਗੁਰੂ ਘਰ ਦੀ ਬੇਅਦਬੀ ਸੁਣ ਕੇ ਤੁਸੀਂ ਆਪਣਾ ਸਿਰ ਹਥੇਲੀ ਤੇ ਰੱਖ ਕੇ ਦਰਬਾਰ ਸਾਹਿਬ ਦੀ ਆਜ਼ਾਦੀ ਲਈ ਬੇਮਿਸਾਲ ਜੰਗ ਲੜੀ। ਹੇ ਸ਼ਹੀਦਾਂ ਦੇ ਸਿਰਮੌਰ, ਤੁਹਾਡਾ ਉਹ ਅਟਲ ਨਿਸ਼ਚਾ, ਜਿਸ ਨਾਲ ਸਿਰ ਕੱਟ ਜਾਣ ਤੋਂ ਬਾਅਦ ਵੀ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਤੱਕ ਪਹੁੰਚ ਕੇ ਧਰਮ ਦੀ ਰੇਖਾ ਨੂੰ ਕਾਇਮ ਰੱਖਿਆ, ਸਾਡੀ ਰੂਹ ਨੂੰ ਅੱਜ ਵੀ ਜੋਸ਼ ਤੇ ਚੜ੍ਹਦੀ ਕਲਾ ਬਖਸ਼ਦਾ ਹੈ। ਹੇ ਸਤਿਗੁਰੂ, ਸਾਨੂੰ ਵੀ ਬਾਬਾ ਦੀਪ ਸਿੰਘ ਜੀ ਵਾਂਗ ਸੱਚ ਲਈ ਖੜ੍ਹ ਹੋਣ ਦੀ ਤਾਕਤ ਬਖਸ਼ੋ। ਸੀਸ ਦੇਣ ਤੋਂ ਵੀ ਨਾ ਡਰੀਏ, ਪਰੰਤੂ ਆਪਣੇ ਧਰਮ, ਆਪਣੇ ਗੁਰੂ ਅਤੇ ਮਨੁੱਖਤਾ ਪ੍ਰਤੀ ਅਟਲ ਰਹੇ। ਹੇ ਵਾਹਿਗੁਰੂ, ਸਾਡੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਸਾਡੀਆਂ ਰੂਹਾਂ ਵਿੱਚ ਚਾਨਣ ਭਰੋ, ਘਰਾਂ ਵਿੱਚ ਸ਼ਾਂਤੀ ਰੱਖੋ ਅਤੇ ਸਾਨੂੰ ਗੁਰਮਤਿ ਰਾਹ ਤੇ ਚੱਲਣ ਦੀ ਬਖਸ਼ਿਸ਼ ਬਖਸ਼ੋ। ਜਿੱਥੇ ਵੀ ਗੁਰੂ ਘਰ ਉੱਤੇ ਕੋਈ ਔਖਾ ਵੇਲਾ ਆਵੇ, ਸਾਨੂੰ ਬਾਬਾ ਜੀ ਵਾਲਾ ਨਿਡਰ ਚਿੱਤ ਤੇ ਅਡੋਲਤਾ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।